ਇਹ ਉਹ ਹੱਟ ਹੈ ਜਿਹਦੇ ਵਿੱਚ ਹੁਣ ਇਸ ਵੇਲੇ ਫਸਟ ਏਡ ਜਿਹੜੀ ਕਿੱਟ ਰੱਖੀ ਹੋਈ ਹੈ, ਨਾਲ ਜਿੰਨੀਆਂ ਦਵਾਈਆਂ ਨੇ ਜੋ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਆਪਣੇ ਬਜ਼ੁਰਗਾਂ ਵੱਲ ਤੇ ਆਪਣੀ ਨੌਜਵਾਨ ਪੀੜ੍ਹੀ ਵੱਲ ਦੇਖ ਕੇ ਇੰਨਾ ਹੌਸਲਾ ਬੁਲੰਦ ਹੁੰਦਾ, ਕਿਉਂਕਿ ਜਦੋਂ ਆਪਾਂ ਇੱਥੇ ਪਹੁੰਚੇ ਸੀ ਪਹਿਲੇ ਦਿਨ ਤੇ ਜਦੋਂ ਇਹਨਾਂ ਦੇ ਸੱਟਾਂ ਪੀੜਾਂ ਲੱਗ ਰਹੀਆਂ ਸੀ, ਇੰਨੀਆਂ ਸੱਟਾਂ ਪੀੜਾਂ ਦੇ ਬਾਵਜੂਦ ਵੀ ਇਹਨਾਂ ਦੇ ਹੌਸਲੇ ਪੂਰੇ ਬੁਲੰਦ ਸੀ ਤੇ ਇਹਨਾਂ ਵੱਲ ਦੇਖ ਕੇ ਹੀ ਉਹ ਜਜ਼ਬਾ ਆਉਂਦਾ ਹੈ।
ਅੰਮ੍ਰਿਤ ਹੀ ਛਕਿਆ ਸੀ, ਹੁਣ ਤੁਸੀਂ ਅੰਮ੍ਰਿਤ ਛਕਿਆ ਹੈ ਨਾ, ਉਸ ਤੋਂ ਬਾਅਦ ਵਾਲੀ ਜ਼ਿੰਦਗੀ ਕਿੱਦਾਂ ਦੀ ਹੈ ਜਦੋਂ ਗੁਰੂ ਦੇ ਲੜ ਲੱਗੇ ਹੋ?
ਉਸ ਤੋਂ ਬਾਅਦ ਵਾਲੀ ਜ਼ਿੰਦਗੀ ਇਦਾਂ ਹੈ ਕਿ ਜਦੋਂ ਤੋਂ ਅੰਮ੍ਰਿਤ ਛਕਿਆ ਔਰ ਸਵੇਰੇ ਨਿਤਨੇਮ ਕਰੀਦਾ, ਸ਼ਾਮੀ ਵੀ ਨਿਤਨੇਮ ਕਰੀਦਾ, ਤੇ ਹੁਣ ਇਦਾਂ ਲੱਗਦਾ ਦਸਮ ਪਿਤਾ 24 ਘੰਟੇ ਸਾਡੇ ਬਿਲਕੁਲ ਨਾਲ ਨੇ, ਅੰਗ ਸੰਗ ਸਹਾਈ ਨੇ। ਥਾਰ ਜਿੱਦਾਂ ਕਿ ਇਹਨਾਂ ਦੀ ਹੈ, ਮੇਰੇ ਨਾਲ ਜੋ ਨਵਦੀਪ ਆਏ ਮੇਰੇ ਕਲਾਸਮੇਟ, ਇਹਨਾਂ ਦੀ ਥਾਰ ਆ। ਔਰ ਉਸ ਟਾਈਮ ਆਪਣੇ ਕੋਲ ਕੋਈ ਐਂਬੂਲੈਂਸ ਜਾਂ ਕੋਈ ਹੋਰ ਵਹੀਕਲ ਨਹੀਂ ਸੀਗਾ, ਸੋ ਇਹਨਾਂ ਦਾ ਪਰਸਨਲ ਵਹੀਕਲ ਸੀ, ਇਹਨਾਂ ਨੇ ਆਪਣੇ ਪਰਸਨਲ ਵਹੀਕਲ ਨੂੰ ਹੀ ਐਂਬੂਲੈਂਸ ਬਣਾ ਕੇ ਇੱਥੇ ਲੈ ਆਂਦਾ।
ਇਕੱਠੀ ਸੇਵਾ ਨਿਭਾਈ ਹੈ?
ਹਾਂਜੀ ਬਿਲਕੁਲ, ਆਪਾਂ ਪਹਿਲੇ ਦਿਨ ਇਕੱਠੇ ਪਹੁੰਚ ਗਏ ਸੀ ਇੱਥੇ ਔਰ ਇਕੱਠੇ ਹੀ ਸੇਵਾ ਨਿਭਾ ਰਹੇ ਹਾਂ ਨਿਰੰਤਰ।
ਉਹ ਜਦੋਂ ਵੀਡੀਓਜ਼ ਦੇਖੀਆਂ ਲੋਕਾਂ ਨੇ ਤਾਂ ਉਹ ਜਿੰਨਾ ਸਰਦਾ ਸੀ, ਕੋਈ ਪੰਜ ਪੱਤੇ ਦਵਾਈਆਂ ਦੇ ਲੈ, ਕੋਈ ਦੋ ਲੈ, ਕੋਈ ਪੇਟੀ ਲੈ। ਸੋ ਥੋੜੀ ਥੋੜੀ ਸੇਵਾ ਨਾਲ ਹੀ ਨਾ ਵੀ ਕਹਿੰਦੇ ਬੂੰਦ ਬੂੰਦ ਕਰਕੇ ਸਮੁੰਦਰ ਬਣ ਜਾਂਦਾ, ਉਹੀ ਹਿਸਾਬ ਹੋਇਆ ਜੀ ਵੀ ਥੋੜੀ ਥੋੜੀ ਸੇਵਾ ਹੋਈ ਤਾਂ ਸਾਰਾ ਕੁਝ ਸਾਡੇ ਕੋਲ ਤਾਮਾ ਜਾਮਾ ਪਹੁੰਚਦਾ ਗਿਆ ਜੀ। ਨਹੀਂ, ਇੱਥੇ ਧਰਨੇ ਤੇ ਘੁੰਮ ਰਿਹਾ ਸੀ, ਇਹਦੇ ਉੱਤੇ ਕਿਸੇ ਨੇ ਲੱਤ ਧਰਤੀ ਸੀਗੀ ਤਾਂ ਇਹਦੇ ਸੱਟ ਲੱਗ ਗਈ ਸੀਗੀ, ਤਾਂ ਵੀ ਅਸੀਂ ਕੋਈ ਸਾਨੂੰ ਚੱਕ ਕੇ ਫੜਾ ਗਿਆ ਸੀ ਵੀ ਇਹਦਾ ਇਲਾਜ ਕਰ ਸਕਦੇ ਆ, ਤਾਂ ਅਸੀਂ ਇਹਨੂੰ ਇੱਥੇ ਰੱਖ ਲਿਆ, ਇਹਦਾ ਇਲਾਜ ਵੀ ਚੱਲ ਰਿਹਾ ਆ ਤੇ ਨਾਲ ਇਹਦੀ ਵੀ ਸੇਵਾ ਨਾਲ ਹੀ ਨਿਰੰਤਰ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਕਿਸਾਨ ਅੰਦੋਲਨ ਦੇ ਵਿੱਚ ਹਰ ਕੋਈ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ ਹੈ ਔਰ ਜੇ ਗੱਲ ਕੀਤੀ ਜਾਵੇ ਫਸਟ ਏਡ ਦੀ ਤਾਂ ਫਸਟ ਏਡ ਨੂੰ ਲੈ ਕੇ ਇਹ ਬਹੁਤ ਚਰਚਾ ਦਾ ਵਿਸ਼ਾ ਬਣੇ ਸੀਗੇ। ਭੈਣ ਜੀ ਸੀਗੇ ਜਿਨ੍ਹਾਂ ਨੂੰ ਥਾਰ ਵਾਲੇ ਭੈਣ ਜੀ ਵੀ ਕਿਹਾ ਜਾਂਦਾ ਹੈ, ਨਾਲ ਉਹਨਾਂ ਦੇ ਵੀਰ ਜੀ ਵੀ ਮੌਜੂਦ ਨੇ, ਭਾਜੀ ਵੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸੇਵਾ ਇਸ ਸ਼ੰਭੂ ਬਾਰਡਰ ਦੇ ਉੱਤੇ ਨਿਭਾਈ ਜਾ ਰਹੀ ਹੈ। ਜਿਹੜੇ ਕਿਸਾਨ ਬਿਮਾਰ ਹੋ ਰਹੇ ਨੇ ਜਾਂ ਫਿਰ ਜਿਨ੍ਹਾਂ ਦੇ ਉੱਤੇ ਸੱਟਾਂ ਲੱਗੀਆਂ ਸੀਗੀਆਂ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਦਿੱਲੀ ਕੂਚ ਕੀਤਾ ਜਾਣਾ ਸੀ ਤਾਂ ਉਸ ਵੇਲੇ ਫਸਟ ਏਡ ਵੀ ਇਹਨਾਂ ਦੇ ਵੱਲੋਂ ਦਿੱਤੀ ਗਈ ਸੀਗੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਂਦਾ ਕਿ ਹੁਣ ਨਵੀਂ ਦਿੱਖ ਦੇ ਵਿੱਚ ਹੈ। ਇਸ ਜਗ੍ਹਾ ਤੇ ਪਹਿਲਾਂ ਤੰਬੂ ਸੀ, ਲੇਕਿਨ ਬੀਤੇ ਕੁਝ ਦਿਨ ਪਹਿਲਾਂ ਜਦੋਂ ਹਨੇਰੀ ਝੱਖੜ ਆਇਆ ਤਾਂ ਉਸ ਵੇਲੇ ਬਹੁਤ ਜ਼ਿਆਦਾ ਬਾਰਿਸ਼ ਹੋਈ ਔਰ ਪੰਜਾਬ ਭਰ ਦੇ ਵਿੱਚ ਇਸ ਤੂਫਾਨ ਨੇ ਇੰਨੀ ਤਬਾਹੀ ਮਚਾਈ ਕਿ ਇਹ ਜਿਹੜੀ ਹੱਟ ਸੀਗੀ ਇਸ ਜਗ੍ਹਾ ਤੇ ਪਹਿਲਾਂ ਨਹੀਂ ਸੀ, ਪਹਿਲਾਂ ਤੰਬੂ ਲੱਗਿਆ ਹੋਇਆ ਸੀ ਤਾਂ ਉਹ ਬਿਲਕੁਲ ਖਰਾਬ ਹੋ ਗਿਆ ਸੀ। ਤਾਂ ਹੌਸਲਾ ਨਹੀਂ ਹਾਰੇ, ਲੇਕਿਨ ਫਿਰ ਵੀ ਜਦੋਂ ਵਾਪਸੀ ਆਉਂਦੀ ਹੈ ਇਹਨਾਂ ਦੀ ਤਾਂ ਇਹ ਹੱਟ ਜਿਹੜੀ ਬਣੀ ਹੋਈ ਇਸ ਵੇਲੇ ਮੌਜੂਦ ਸੀਗੀ ਔਰ ਸੇਵਾ ਲਗਾਤਾਰ ਇਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਔਰ ਗੱਲਬਾਤ ਕਰਦੇ ਹਾਂ ਪਹਿਲਾਂ ਭੈਣ ਜੀ ਤੋਂ। ਭੈਣ ਜੀ, ਜਿਵੇਂ ਕਿ ਤੁਹਾਡੇ ਸੱਟ ਲੱਗੀ ਹੋਈ ਹੈ ਨਾ, ਫਿਰ ਵੀ ਤੁਸੀਂ ਸੇਵਾ ਨਿਭਾ ਰਹੇ ਹੋ, ਵੀ ਹੌਸਲਾ ਇੰਨਾ ਤੁਹਾਡੇ ਵਿੱਚ ਇਸ ਵੇਲੇ ਮੌਜੂਦ ਹੈ, ਤਾਂ ਕਿੱਦਾਂ ਲੱਗਦਾ ਜਦੋਂ ਕਿਸਾਨਾਂ ਦੀ ਸੇਵਾ ਕੀਤੀ ਜਾਂਦੀ ਤੁਹਾਡੇ ਵੱਲੋਂ?
ਪਹਿਲਾਂ ਤਾਂ ਮੈਂ ਫਤਿਹ ਬੁਲਾਉਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਜ਼ੁਰਗਾਂ ਵੱਲ ਤੇ ਆਪਣੀ ਨੌਜਵਾਨ ਪੀੜ੍ਹੀ ਵੱਲ ਦੇਖ ਕੇ ਇੰਨਾ ਹੌਸਲਾ ਬੁਲੰਦ ਹੁੰਦਾ, ਕਿਉਂਕਿ ਜਦੋਂ ਆਪਾਂ ਇੱਥੇ ਪਹੁੰਚੇ ਸੀ ਪਹਿਲੇ ਦਿਨ ਤੇ ਜਦੋਂ ਇਹਨਾਂ ਦੇ ਸੱਟਾਂ ਪੀੜਾਂ ਲੱਗ ਰਹੀਆਂ ਸੀ, ਇੰਨੀਆਂ ਸੱਟਾਂ ਪੀੜਾਂ ਦੇ ਬਾਵਜੂਦ ਵੀ ਇਹਨਾਂ ਦੇ ਹੌਸਲੇ ਪੂਰੇ ਬੁਲੰਦ ਸੀ ਤੇ ਇਹਨਾਂ ਵੱਲ ਦੇਖ ਕੇ ਹੀ ਉਹ ਜਜ਼ਬਾ ਆਉਂਦਾ ਹੈ।
ਅੱਛਾ, ਮੈਂ ਸੁਣਿਆ ਕਿ ਕਹਿੰਦੇ ਜਦੋਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੰਨੀ ਗਏ ਹੋਏ ਸੀਗੇ, ਉਧਰਲੇ ਪਾਸੇ ਦਰਸ਼ਨਾਂ ਦੇ ਲਈ ਗਏ ਸੀਗੇ, ਵੀ ਜਦੋਂ ਵਾਪਸ ਆਏ ਉਦੋਂ ਉੱਥੇ ਹੱਟ ਮੌਜੂਦ ਸੀਗੀ ਇੱਥੇ, ਵੀ ਪਹਿਲਾਂ ਤੰਬੂ ਲੱਗਿਆ ਹੋਇਆ ਸੀਗਾ।
ਬਿਲਕੁਲ, 2 ਤਰੀਕ ਸ਼ਨੀਵਾਰ ਬਹੁਤ ਜ਼ਿਆਦਾ ਮੀਂਹ ਸੀਗਾ ਇੱਥੇ ਤੇ ਆਪਣਾ ਛੋਟਾ ਜਿਹਾ ਤੰਬੂ ਸੀ ਇੱਥੇ, ਉਹ ਸਾਰਾ ਪਾਣੀ ਨਾਲ ਗਿੱਲਾ ਹੋ ਗਿਆ। ਅੰਦਰ ਦਵਾਈਆਂ ਜਿੰਨੀਆਂ ਵੀ ਸੀ ਪਾਣੀ ਨਾਲ ਗਿੱਲੀਆਂ ਹੋ ਗਈਆਂ ਸੀ ਔਰ ਪਾਣੀ ਅੰਦਰ ਆ ਗਿਆ ਸੀਗਾ। ਉਦੋਂ ਆਪਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ। ਉਸ ਦਿਨ ਰਾਤੀ ਲਾਈਟ ਵੀ ਨਹੀਂ ਸੀਗੀ ਔਰ ਉਸ ਤੋਂ ਬਾਅਦ ਦੇਖਦੇ ਹੀ ਦੇਖਦੇ ਆਪਣਾ ਅਗਲੇ ਦਿਨ ਐਤਵਾਰ ਵਾਲੇ ਦਿਨ 3 ਤਰੀਕ ਨੂੰ ਅਨੰਦਪੁਰ ਸਾਹਿਬ ਜਾਣਾ ਸੀਗਾ ਅੰਮ੍ਰਿਤ ਛਕਣ, ਤੇ ਉਦੋਂ ਹਾਂਜੀ ਅਨੰਦਪੁਰ ਸਾਹਿਬ ਗਏ ਸੀ ਆਪਾਂ ਤੇ ਅਗਲੇ ਦਿਨ ਆਪਾਂ ਅੰਮ੍ਰਿਤ ਛਕਣ ਗਏ ਤੇ ਜਦੋਂ ਆਪਾਂ ਵਾਪਸੀ ਲੌਟੇ ਤੇ ਆਪਾਂ ਦੇਖਿਆ ਕਿ ਇੱਥੋਂ ਨੇੜੇ ਤੋਂ ਆਪਣੇ ਸ਼ੰਭੂ ਬਾਰਡਰ, ਸ਼ੰਭੂ ਕਲਾਂ ਤੋਂ ਇੱਕ ਵੀਰ ਜੀ ਸੀ, ਵਰਿੰਦਰ ਵੀਰ ਜੀ, ਉਹਨਾਂ ਨੇ ਆ ਕੇ ਇੱਥੇ ਸੇਵਾ ਕੀਤੀ ਸਾਰੀ।
ਅੱਛਾ, ਅਨੰਦਪੁਰ ਸਾਹਿਬ।
ਨਾਲ ਇਹ ਵੀਰ ਜੀ ਵੀ ਬੈਠੇ ਹੋਏ ਆ, ਇਹਨਾਂ ਦੀ ਵੀ ਸੇਵਾ ਹੈ। ਇਹ ਹੁਣੇ ਲਾਈਟ ਲੈ ਕੇ ਆਏ ਸੀ ਸਾਡੇ ਲਈ, ਲਾਈਟ ਵੀ ਲਗਾਈ ਤੇ ਉਹ ਗੁਰਬਾਣੀ ਦਾ ਇੱਕ ਬੈਲ ਵੀ ਲੈ ਕੇ ਆਏ ਕਿ ਨਿਰੰਤਰ ਬਾਣੀ ਇੱਥੇ ਚੱਲਦੀ ਰਵੇ, ਜਿੱਦਾਂ ਕਿ ਤੁਸੀਂ ਐਂਟਰ ਕੀਤੇ ਹੋ ਸੁਣੀ ਸੀ ਤੁਸੀਂ। ਤੇ ਬਹੁਤ ਸੇਵਾ ਹੈ, ਬਹੁਤ ਮਾਨ ਸਤਿਕਾਰ ਬਖਸ਼ਦੇ ਇੱਥੇ ਸੰਗਤਾਂ, ਬਹੁਤ ਪਿਆਰ ਦਿੰਦੀਆਂ ਨੇ।
ਅੱਛਾ, ਪਹਿਲਾਂ ਅੰਮ੍ਰਿਤ ਹੀ ਛਕਿਆ ਹੋਇਆ ਸੀ, ਹੁਣ ਤੁਸੀਂ ਅੰਮ੍ਰਿਤ ਛਕਿਆ ਹੈ ਨਾ, ਉਸ ਤੋਂ ਬਾਅਦ ਵਾਲੀ ਜ਼ਿੰਦਗੀ ਕਿੱਦਾਂ ਦੀ ਹੈ ਜਦੋਂ ਗੁਰੂ ਦੇ ਲੜ ਲੱਗੇ ਹੋ?
ਉਸ ਤੋਂ ਬਾਅਦ ਵਾਲੀ ਜ਼ਿੰਦਗੀ ਇਦਾਂ ਹੈ ਕਿ ਜਦੋਂ ਤੋਂ ਅੰਮ੍ਰਿਤ ਛਕਿਆ ਔਰ ਸਵੇਰੇ ਨਿਤਨੇਮ ਕਰੀਦਾ, ਸ਼ਾਮੀ ਵੀ ਨਿਤਨੇਮ ਕਰੀਦਾ, ਤੇ ਹੁਣ ਏਦਾਂ ਲੱਗਦਾ ਦਸਮ ਪਿਤਾ 24 ਘੰਟੇ ਸਾਡੇ ਬਿਲਕੁਲ ਨਾਲ ਨੇ, ਅੰਗ ਸੰਗ ਸਹਾਈ ਨੇ।
ਅੱਛਾ, ਜਿਵੇਂ ਕਹਿੰਦੇ ਆ ਵੀ ਪੂਰੇ ਦੁਨੀਆ ਦੇ ਵਿੱਚ ਹੁਣ ਜਿੱਥੇ ਵੀ ਤੁਹਾਡੀ ਵੀਡੀਓ ਪਹੁੰਚੀ ਹੈ ਨਾ ਸੇਵਾ ਨਿਭਾਉਂਦਿਆਂ ਦੀ, ਥਾਰ ਵਾਲੀ ਬੀਬੀ ਕਹਿਣ ਲੱਗ ਗਏ ਤੁਹਾਨੂੰ ਵੀ ਥਾਰ ਵਾਲੇ ਬੀਬੀ ਨੇ ਜਿਹੜੇ ਨਾ ਵੀ ਉਹ ਉੱਥੇ ਸੇਵਾ ਨਿਭਾਉਂਦੇ ਪਏ ਨੇ ਸ਼ੰਭੂ ਬਾਰਡਰ ਦੇ ਉੱਤੇ, ਤਾਂ ਕਿੱਦਾਂ ਲੱਗਦਾ ਜਦੋਂ ਇਹ ਸੁਣਦੇ ਹੋ?
ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਜਦੋਂ ਮੈਨੂੰ ਇਦਾਂ ਕਹਿੰਦੇ ਆ। ਔਰ ਮੈਂ ਦੱਸਣਾ ਵੀ ਚਾਹੂੰਗੀ, ਥਾਰ ਜਿੱਦਾਂ ਕਿ ਇਹਨਾਂ ਦੀ ਹੈ, ਮੇਰੇ ਨਾਲ ਜੋ ਨਵਦੀਪ ਆਏ ਮੇਰੇ ਕਲਾਸਮੇਟ, ਇਹਨਾਂ ਦੀ ਥਾਰ ਆ ਔਰ ਉਸ ਟਾਈਮ ਆਪਣੇ ਕੋਲ ਕੋਈ ਐਂਬੂਲੈਂਸ ਜਾਂ ਕੋਈ ਹੋਰ ਵਹੀਕਲ ਨਹੀਂ ਸੀਗਾ, ਸੋ ਇਹਨਾਂ ਦਾ ਪਰਸਨਲ ਵਹੀਕਲ ਸੀ, ਇਹਨਾਂ ਨੇ ਆਪਣੇ ਪਰਸਨਲ ਵਹੀਕਲ ਨੂੰ ਹੀ ਐਂਬੂਲੈਂਸ ਬਣਾ ਕੇ ਇੱਥੇ ਲੈ ਆਂਦਾ।
ਅੱਛਾ, ਇਕੱਠੀ ਸੇਵਾ ਨਿਭਾਈ ਹੈ।
ਹਾਂਜੀ ਬਿਲਕੁਲ, ਆਪਾਂ ਪਹਿਲੇ ਦਿਨ ਇਕੱਠੇ ਪਹੁੰਚ ਗਏ ਸੀ ਇੱਥੇ ਔਰ ਇਕੱਠੇ ਹੀ ਸੇਵਾ ਨਿਭਾ ਰਹੇ ਹਾਂ ਨਿਰੰਤਰ।
ਅੱਛਾ ਬਾਈ ਜੀ, ਜਿਵੇਂ ਕਹਿੰਦੇ ਨੇ ਵੀ ਜਦੋਂ ਸੇਵਾ ਨਿਭਾਈ ਜਾਂਦੀ ਹੈ ਨਾ ਤਾਂ ਇਹ ਨਹੀਂ ਦੇਖਿਆ ਜਾਂਦਾ ਵੀ ਕਿੰਨਾ ਕੁ ਲਾਸ ਹੋ ਗਿਆ ਜਾਂ ਕੀ ਨਹੀਂ, ਹਨਾ। ਫਿਰ ਇਹ ਸਾਰਾ ਖਰਚਾ ਜਿਵੇਂ ਅਫੋਰਡ ਕਰਨਾ, ਫਿਰ ਉਸ ਚੀਜ਼ ਨੂੰ ਅਮਲ ਦੇ ਵਿੱਚ ਲੈ ਕੇ ਆਉਣਾ, ਤੇ ਇਹ ਕਿੱਦਾਂ ਫਿਰ ਹੈਂਡਲ ਕੀਤਾ ਜਾਂਦਾ ਹੈ?
ਬਾਈ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਜਦੋਂ ਅਸੀਂ ਆਏ ਸੀ ਅਸੀਂ ਇੱਕ ਦਿਨ ਦੀ ਤਿਆਰੀ ਨਾਲ ਆਏ ਸੀਗੇ। ਸੋ ਜਿੰਨਾ ਕੁ ਸਾਡੀ ਜੇਬ ਨੇ ਇਜਾਜ਼ਤ ਦਿੱਤੀ, ਅਸੀਂ ਇੱਕ ਡੇਢ ਦਿਨ ਆਪਣੇ ਵੱਲੋਂ ਸੇਵਾ ਕੀਤੀ। ਪਰ ਉਸ ਤੋਂ ਬਾਅਦ ਜਿੱਦਾਂ ਕਿਸੇ ਬਾਈ ਜੀ ਨੇ ਸਾਡੀ ਵੀਡੀਓ ਬਣਾਈ ਸੀ ਅੱਖਰ ਵਾਲੇ ਨੇ, ਉਹ ਜਦੋਂ ਵੀਡੀਓਜ਼ ਦੇਖੀਆਂ ਲੋਕਾਂ ਨੇ ਤਾਂ ਉਹ ਜਿੰਨਾ ਸਰਦਾ ਸੀ, ਕੋਈ 5 ਪੱਤੇ ਦਵਾਈਆਂ ਦੇ ਲੈ, ਕੋਈ 2 ਲੈ, ਕੋਈ ਪੇਟੀ ਲੈ। ਸੋ ਥੋੜੀ ਥੋੜੀ ਸੇਵਾ ਨਾਲ ਹੀ ਨਾ ਵੀ ਕਹਿੰਦੇ ਬੂੰਦ ਬੂੰਦ ਕਰਕੇ ਸਮੁੰਦਰ ਬਣ ਜਾਂਦਾ, ਉਹ ਹਿਸਾਬ ਹੋਇਆ ਜੀ ਵੀ ਥੋੜ੍ਹੀ ਥੋੜ੍ਹੀ ਸੇਵਾ ਹੋਈ ਤਾਂ ਸਾਰਾ ਕੁਝ ਸਾਡੇ ਤੋਂ ਤਾਮਾ ਜਾਮਾ ਪਹੁੰਚਦਾ ਗਿਆ ਜੀ।
ਅੱਛਾ, ਜਦੋਂ ਕਿਸਾਨ ਅੰਦੋਲਨ ਦੀ ਸ਼ੁਰੂਆਤ ਹੁੰਦੀ, ਉਸ ਤੋਂ ਕੁਝ ਦਿਨਾਂ ਬਾਅਦ ਫਿਰ ਦਿੱਲੀ ਕੂਚ ਦੀ ਗੱਲ ਆਉਂਦੀ ਹੈ, ਤਾਂ ਜਦੋਂ ਕਿਸਾਨ ਤੁਹਾਡੇ ਕੋਲੇ ਆਉਂਦੇ ਸੀ ਕੀ ਸਮੱਸਿਆ ਲੈ ਕੇ ਆਉਂਦੇ ਸੀ, ਕਿਹੜੀ ਕਿਹੜੀ ਸਮੱਸਿਆ ਤੁਹਾਡੇ ਤੱਕ ਪਹੁੰਚਦੀ ਸੀ ਉਹਨਾਂ ਦੀ?
ਮੇਨਲੀ ਜਦੋਂ ਅਸੀਂ ਨਵੇਂ ਨਵੇਂ ਆਏ ਸੀਗੇ ਉਦੋਂ ਤਾਂ ਜ਼ਿਆਦਾਤਰ ਫੱਟੜ ਬੰਦੇ ਆ ਰਹੇ ਸੀ ਜਿਨ੍ਹਾਂ ਦੇ ਸੱਟਾਂ ਵੱਜ ਰਹੀਆਂ ਸੀ ਨਾ, ਤੇ ਉਸ ਤੋਂ ਬਾਅਦ ਹੁਣ ਤਾਂ ਜ਼ਿਆਦਾਤਰ ਆ ਰਹੇ ਆ ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ ਜਾਂ ਲੂਜ਼ ਮੋਸ਼ਨ ਲੱਗ ਗਿਆ, ਠੰਡ ਰੇਸ਼ਾ, ਜ਼ੁਕਾਮ, ਬੁਖਾਰ, ਇਹੀ ਚੱਲਦੇ ਆ ਜਾਂ ਸ਼ੂਗਰ ਬੀਪੀ ਚੈੱਕ ਕਰਵਾਉਣ ਵਾਲੇ ਆ।
ਬਜ਼ੁਰਗ ਜ਼ਿਆਦਾ ਆਉਂਦੇ ਨੇ ਤੁਹਾਡੇ ਕੋਲੇ ਇਸ ਵੇਲੇ?
70% ਬਜ਼ੁਰਗ ਹੀ ਆ ਰਹੇ ਆ, 80% ਕਹਿ ਸਕਦੇ ਬਜ਼ੁਰਗ ਹੀ ਆ ਰਹੇ ਆ। ਹਾਂਜੀ ਬਿਲਕੁਲ।
ਅੱਛਾ, ਨੌਜਵਾਨ ਨੇ ਜਿਹੜੇ ਜ਼ਿਆਦਾਤਰ ਦੇਖਿਆ ਵੀ ਪੰਜਾਬ ਦੇ ਨੌਜਵਾਨ ਨੇ ਜਿਹੜੇ ਜਦੋਂ ਵੀ ਕਦੇ ਗੱਲ ਆਉਂਦੀ ਹੈ ਪੰਜਾਬ ਦੀ ਤਾਂ ਉਹ ਸੇਵਾ ਨਿਭਾਉਣ ਦੇ ਲਈ ਅੱਗੇ ਆ ਜਾਂਦੇ ਆ, ਬਾਰਡਰਾਂ ਤੇ ਪਹੁੰਚਣਾ ਤਾਂ ਉੱਥੇ ਵੀ ਪਹੁੰਚ ਜਾਂਦੇ ਨੇ ਨਾ। ਤਾਂ ਜਦੋਂ ਵੀ ਤੁਸੀਂ ਆਪਣੇ ਵੱਲੋਂ ਕਦੇ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਸੀ ਤਾਂ ਉਸ ਵੇਲੇ ਨੌਜਵਾਨਾਂ ਦਾ ਰਿਸਪੌਂਸ ਜੇ ਇੱਥੇ ਆ ਕੇ ਤੁਹਾਡੇ ਨਾਲ ਵੀ ਗੱਲ ਵੀ ਕੋਈ ਕਰਦਾ ਹੋਵੇ ਤਾਂ ਕਿੱਦਾਂ ਦਾ ਰਿਹਾ ਤੁਹਾਡੇ ਸਾਹਮਣੇ?
ਭਾਈ ਜੀ, ਨੌਜਵਾਨਾਂ ਨੂੰ ਸੱਦਣ ਦੀ ਲੋੜ ਹੀ ਨਹੀਂ ਪਈ, ਉਹਨਾਂ ਦੇ ਪਹਿਲੇ ਹੌਸਲੇ ਬੁਲੰਦ ਆ, ਪਹਿਲੇ ਹੀ ਬੱਬਰ ਸ਼ੇਰਾਂ ਵਾਂਗੂ ਅੱਗੇ ਚੱਲ ਗਏ ਸੀਗੇ। ਸਾਨੂੰ ਕੋਈ ਕਹਿਣ ਦੀ ਲੋੜ ਨਹੀਂ ਪਈ, ਨਾ ਕੋਈ ਅਪੀਲ ਕਰਨ ਦੀ ਲੋੜ ਪਈ, ਉਹ ਪਹਿਲੇ ਤਿਆਰ ਬਰ ਤਿਆਰ ਸੀਗੇ ਜੀ। ਸੋ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ ਪਈ ਕਿਸੇ ਨੂੰ, ਸਭ ਆਪਣੇ ਆਪਣੇ ਆਪ ਹੀ ਹੁੰਦਾ ਗਿਆ ਜੀ।
ਅੱਛਾ ਜੀ,
ਛੋਟੇ ਡੋਗੀ ਦਾ ਵੀ ਇਲਾਜ ਚੱਲ ਰਿਹਾ ਨਾ।
ਅੱਛਾ, ਇਧਰ ਡੌਗੀ ਰੱਖਿਆ ਹੈ, ਸੋ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਇਲਾਜ ਚੱਲ ਰਿਹਾ ਬਿਲਕੁਲ, ਇਹਨੂੰ
ਇਹ ਇੱਥੇ ਹੀ ਸੀਗਾ ਇਹ?
ਨਹੀਂ, ਇੱਥੇ ਧਰਨੇ ਤੇ ਘੁੰਮ ਰਿਹਾ ਸੀ, ਇਹਦੇ ਉੱਤੇ ਕਿਸੇ ਨੇ ਲੱਤ ਧਰਤੀ ਸੀਗੀ ਤਾਂ ਇਹਦੇ ਸੱਟ ਲੱਗ ਗਈ ਸੀਗੀ, ਤਾਂ ਫਿਰ ਅਸੀਂ ਕੋਈ ਸਾਨੂੰ ਚੱਕ ਕੇ ਫੜਾ ਗਿਆ ਸੀ ਵੀ ਇਹਦਾ ਇਲਾਜ ਕਰ ਸਕਦੇ ਆ, ਤਾਂ ਅਸੀਂ ਇਹਨੂੰ ਇੱਥੇ ਰੱਖ ਲਿਆ, ਇਹਦਾ ਇਲਾਜ ਵੀ ਚੱਲ ਰਿਹਾ ਆ ਤੇ ਨਾਲ ਇਹਦੀ ਵੀ ਸੇਵਾ ਨਾਲ ਹੀ ਨਿਰੰਤਰ ਚੱਲ ਰਹੀ ਆ ਜੀ।
ਹਾਂ।
ਬਿਲਕੁਲ।
ਕੀ ਨਾਮ ਰੱਖਿਆ ਇਹਦਾ ਫਿਰ ਹੁਣ?
ਇਹਦਾ ਨਾਮ ਜੈਕੀ ਰੱਖਿਆ ਜੀ, ਜੈਕੀ।
ਹੈ ਜੀ, ਜੈਕੀ ਰੱਖਿਆ।
ਜੈਕੀ, ਹਾਂਜੀ ਹਾਂਜੀ।
ਸੋ ਦੇਖੋ ਵੀ ਸਾਡੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਉਹਨਾਂ ਦੇ ਦਿਲ ਕਿੰਨੇ ਖੁੱਲੇ ਨੇ ਨਾ। ਅੱਛਾ, ਇਹ ਫਿਰ ਹੁਣ ਸੇਵਾ ਨਿਭਾ ਰਹੇ ਹੋ, ਇਹਦੇ ਵੀ ਖਿਆਲ ਰੱਖਣਾ ਵਾ, ਆਪਦਾ ਖਿਆਲ ਵੀ ਰੱਖਣਾ ਆ, ਪਿੱਛੇ ਪਰਿਵਾਰ ਹੋਣਗੇ ਉਹਨਾਂ ਦਾ ਵੀ ਖਿਆਲ ਰੱਖਣਾ ਹੈ, ਫਿਰ ਕਿੱਦਾਂ ਹੈਂਡਲ ਕਰਦੇ ਸਾਰਾ ਕੁਝ?
ਇਹ ਤਾਂ ਇਹ ਜਿਹੜੀ ਤਾਕਤ ਹੈ, ਸ਼ਕਤੀ ਹੈ, ਦਸਮ ਪਿਤਾ ਵੱਲੋਂ ਆਈ ਆ। ਉਹ ਹੀ ਉਹਨਾਂ ਨੇ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ ਤਾਂ ਮੇਰੇ ਖਿਆਲ ਨਾਲ ਅਸੀਂ ਤਾਂ ਇੰਨੇ ਜੋਗੇ ਕੁਝ ਕਰਨ ਜੋਗੇ ਹੈ ਨਹੀਂ ਸੀ, ਅਸੀਂ ਤਾਂ ਕੁਝ ਵੀ ਨਹੀਂ ਸੀ, ਮਿੱਟੀ ਦੇ ਕਿਣਕ ਬਰਾਬਰ ਔਕਾਤ ਸੀ ਸਾਡੀ, ਤੇ ਉਹਨਾਂ ਨੇ ਹੌਸਲਾ ਬਖਸ਼ਿਆ ਤੇ ਅਸੀਂ ਇੱਥੇ ਆ ਕੇ ਜੋ ਸਾਡੀ ਡਿਊਟੀ ਲਾਈ ਆ ਆਪਾਂ ਡਿਊਟੀ ਨਿਭਾ ਰਹੇ ਹਾਂ ਜੀ। ਬਿਲਕੁਲ।
ਅੱਛਾ, ਤੁਸੀਂ ਜਦੋਂ ਪਰਿਵਾਰ ਦੇ ਨਾਲ ਗੱਲ ਕਰਦੇ ਹੋ ਅੰਦੋਲਨ ਦੇ ਬਾਰੇ ਜਾਂ ਸੇਵਾ ਦੇ ਬਾਰੇ, ਉਦੋਂ ਕੀ ਰਿਸਪੌਂਸ ਹੁੰਦਾ ਹੈ ਘਰ ਫੈਮਿਲੀ ਵੱਲੋਂ?
ਬਹੁਤ ਪੋਜ਼ਿਟਿਵ ਰਿਸਪਾਂਸ ਮਿਲਦਾ ਉਹਨਾਂ ਦਾ ਵੀ, ਕਿਉਂਕਿ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਕਿ ਸਾਡੀ ਬੇਟੀ ਇੱਥੇ ਸੇਵਾ ਲਈ ਪਹੁੰਚੀ ਹੈ ਔਰ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਮਿਲ ਰਿਹਾ ਹੈ, ਪਿਆਰ ਮਿਲ ਰਿਹਾ ਹੈ।
ਸੋ ਬਾਈ ਜੀ, ਤੁਸੀਂ ਜਿਵੇਂ ਮਦਦ ਕੀਤੀ ਹੈ ਇਹਨਾਂ ਦੀ ਨਾ, ਇਹ ਜਿਹੜੀ ਹੱਟ ਤਿਆਰ ਕਰਨ ਦੇ ਲਈ, ਕਿੱਦਾਂ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਇਸ ਜਗ੍ਹਾ ਤੇ ਲੋੜ ਵਾ?
ਅਸੀਂ ਪਹਿਲੇ ਦਿਨ ਆਏ ਸੀ ਨਾ ਜਦੋਂ, ਇਹ ਸਾਰਿਆਂ ਦੀ ਸੇਵਾ ਕਰ ਰਹੇ ਸੀ ਇੱਥੇ ਪਹਿਲੇ ਦਿਨ, ਸਟਾਰਟਿੰਗ ਵਾਲੇ ਦਿਨ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ 2 ਤਰੀਕ ਨੂੰ ਕਾਫੀ ਬਾਰਿਸ਼ ਵਗੈਰਾ ਹੋਈ ਹੈ।
ਹੂੰ
ਇਹ ਆਪਣਾ ਉੱਥੇ 3 ਤਰੀਕ ਨੂੰ ਗਏ ਸੀ ਨਾ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਅਸੀਂ ਇਹ ਨਾ ਦਿੱਲੀ ਲੈ ਕੇ ਗਏ ਸੀ। ਹੁਣ ਤਾਂ ਦਿੱਲੀ ਦੀ ਤਿਆਰੀ ਹੈ ਨਹੀਂ, ਟਰੈਲੀਆਂ 'ਚ ਰੱਖਿਆ ਪਿਆ ਦਾ ਸਮਾਨ, ਅਸੀਂ ਇੱਥੇ ਸ਼ਿਫਟ ਕਰਤਾ ਜੀ।
ਹੂੰ। ਅੱਛਾ, ਇੱਥੇ ਫਿਰ ਪੱਕੇ ਨਾਲ ਹੀ ਕਰਵਾਤੇ।
ਹਾਂਜੀ, ਪੱਕੇ ਮੋਰਚੇ ਇੱਥੇ ਲਾ ਦਈਏ ਜੀ।
ਕਿਆ ਅੱਛਾ, ਜਿਵੇਂ ਬਾਰਡਰ ਦੇ ਉੱਤੇ ਸੇਵਾ ਨਿਭਾਉਂਦੇ ਹੋ ਤੁਸੀਂ, ਕਦੇ ਫੈਮਿਲੀ ਨਾਲ ਗੱਲਬਾਤ ਹੁੰਦੀ ਆ ਫੋਨ ਦੇ ਉੱਤੇ, ਤਾਂ ਕਿਸ ਤਰੀਕੇ ਦਾ ਜਿਹੜਾ ਰਿਸਪੌਂਸ ਫੈਮਿਲੀ ਦੇ ਵੱਲੋਂ ਮਿਲਦਾ ਹੈ?
ਜਿੱਦਾਂ ਕਿ ਸਾਨੂੰ ਫੋਨ ਆਉਂਦਾ, ਮੇਰੇ ਮਦਰ ਨੂੰ ਮਦਰ ਦਾ ਕਾਲ ਆਉਂਦਾ, ਉਹਨਾਂ ਨੂੰ ਥੋੜੀ ਟੈਨਸ਼ਨ ਹੋ ਜਾਂਦੀ ਹੈ ਕਿ ਆਪਾਂ ਇੱਥੇ ਡਟੇ ਹੋਏ ਆ ਔਰ ਆਪਾਂ ਇੱਕ ਵਾਰ ਵੀ ਵਾਪਸ ਨਹੀਂ ਜਾ ਪਾਏ। ਪਰ ਲਾਸਟ 3-4 ਦਿਨ ਪਹਿਲਾਂ ਆਪਾਂ ਆਪਣੇ ਕੱਪੜੇ ਲੈਣ ਗਏ ਸੀ। ਚਲੋ ਮੈਂ ਤਾਂ ਆਪਣੀ ਫੈਮਿਲੀ ਨਾਲ ਮਿਲ ਆਈ, ਪਰ ਇਹਨਾਂ ਦੀ ਫੈਮਿਲੀ ਇੱਥੇ ਨਹੀਂ ਸੀਗੀ ਕਿਉਂਕਿ ਇਹਨਾਂ ਦੀ ਸਾਰੀ ਫੈਮਿਲੀ USA ਹੈ ਔਰ ਜਿੱਦਾਂ ਕਿ ਉੱਥੇ ਤੇ ਉਹਨਾਂ ਦੀ ਮਦਰ ਬਹੁਤ ਟੈਨਸ਼ਨ ਲੈ ਰਹੇ ਆ। ਫੋਨ ਤੇ ਤਾਂ ਇਹਨਾਂ ਨਾਲ ਪੂਰੀ ਗੱਲ ਹੋ ਪਾਉਂਦੀ ਹੈ, ਪਰ ਜਿੱਦਾਂ ਉਹਨਾਂ ਨੂੰ ਜ਼ਿਆਦਾ ਸਟ੍ਰੈਸ ਹੈ ਔਰ ਇੱਥੇ ਆ ਕੇ ਮਤਲਬ ਉਹ ਸਪੋਰਟ ਨਹੀਂ ਕਰ ਪਾ ਰਹੇ, ਬਟ ਸਬੱਬ ਬਣ ਰਿਹਾ ਕਿ ਸ਼ਾਇਦ ਉਹ ਇੰਡੀਆ ਆਣਗੇ ਔਰ ਇਹਨਾਂ ਨੂੰ ਪ੍ਰੋਪਰ ਸਪੋਰਟ ਕਰਨਗੇ ਇੱਥੇ ਆ ਕੇ ਔਰ ਸਾਨੂੰ ਵੀ ਸਪੋਰਟ ਕਰਨਗੇ।
ਅੱਛਾ, ਜਿਵੇਂ ਕਿ ਫੈਮਿਲੀ ਅਬਰੋਡ ਹੈ ਤੁਹਾਡੀ, ਫਿਰ ਵੀ ਤੁਹਾਨੂੰ ਸਪੋਰਟ ਕਰਦੇ ਪਏ ਨੇ, ਕਿਸਾਨ ਅੰਦੋਲਨ ਨੂੰ ਵੀ ਸਪੋਰਟ ਕਰਦੇ ਪਏ ਨੇ, ਕਿੱਦਾਂ ਲੱਗਦਾ ਹੈ ਫਿਰ, ਮਾਣ ਮਹਿਸੂਸ ਹੁੰਦਾ ਵਾ?
ਬਹੁਤ, ਮੈਨੂੰ ਵੀ ਹੁੰਦਾ ਆ, ਉਹਨਾਂ ਨੂੰ ਵੀ ਹੁੰਦਾ ਆ ਵੀ ਉਹ ਇਹ ਗੱਲ ਕਰਕੇ ਬਹੁਤ ਖੁਸ਼ ਆ ਕਿ ਮੈਂ ਸਿੰਘ ਸੱਜ ਗਿਆ, ਗੁਰੂ ਦੀ ਫੌਜ ਸ਼ਾਮਲ ਹੋ ਗਿਆ। ਪਰ ਉਹਨਾਂ ਨੂੰ ਡਰ ਵੀ ਆ, ਟੈਨਸ਼ਨ ਵੀ ਆ ਕਿ ਮੈਂ ਇੱਥੇ ਆ, ਇਕੱਲਾ ਆ, ਕਿਉਂਕਿ ਮੈਂ ਇਕੱਲਾ ਇੱਕ ਉਹਨਾਂ ਦਾ ਇੱਕ ਬੱਚਾ ਇੱਥੇ ਆ, ਸੋ ਉਹਨਾਂ ਨੂੰ ਟੈਨਸ਼ਨ ਜ਼ਿਆਦਾ ਆ। ਪਰ ਉਹ ਜਿੱਦਾਂ ਉਹ ਚਾਹੁੰਦੇ ਆ ਵੀ ਮੈਂ ਜਿੱਦਾਂ ਇੱਥੇ ਆ ਕੇ ਸਪੋਰਟ ਕਰਾਂ, ਉਹ ਸਪੋਰਟ ਨਹੀਂ ਮਿਲ ਪਾ ਰਹੀ ਮੈਨੂੰ ਵੀ, ਤੇ ਸ਼ਾਇਦ ਉਹਨਾਂ ਨੂੰ ਵੀ ਲੱਗਦਾ ਹੋਊਗਾ ਵੀ ਮੈਂ ਆਪਣੇ ਬੱਚੇ ਨੂੰ ਇਕੱਲਾ ਇਹਨੂੰ ਉੱਥੇ ਛੱਡਿਆ ਆ, ਵੀ ਉਹ ਸਪੋਰਟ ਮੈਂ ਨਹੀਂ ਕਰ ਪਾ ਰਿਹਾ, ਜਾਂ ਮੇਰੇ ਮੰਮੀ ਜਾਂ ਡੈਡੀ ਜਾਂ ਉਹਨਾਂ ਨੂੰ ਟੈਨਸ਼ਨ ਹੋਊਗੀ। ਪਰ ਚਲੋ ਜੋ ਵੀ ਜਿੱਦਾਂ ਵੀ ਚੱਲ ਰਿਹਾ, ਚੰਗਾ ਚੱਲ ਰਿਹਾ ਹੈ। ਮੰਮੀ ਡੈਡੀ ਪੂਰਾ ਮੈਨੂੰ ਪਿਆਰ ਵੀ ਕਰਦੇ ਆ, ਸਪੋਰਟ ਵੀ ਕਰਦੇ ਆ, ਹੌਸਲਾ ਵੀ ਵਧਾਉਂਦੇ ਆ ਮੇਰਾ ਵੀ ਕੋਈ ਨਹੀਂ ਪੁੱਤ, ਸ਼ੇਰ ਬਣ ਡਟਿਆ ਰਹਿ, ਹਿੰਮਤ ਨਾ ਹਾਰੀ। ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ। ਸੋ ਇਹ ਉਹ ਹੱਟ ਹੈ ਜਿਹਦੇ ਵਿੱਚ ਹੁਣ ਇਸ ਵੇਲੇ ਫਸਟ ਏਡ ਜਿਹੜੀ ਕਿੱਟ ਰੱਖੀ ਹੋਈ ਹੈ, ਨਾਲ ਜਿੰਨੀਆਂ ਦਵਾਈਆਂ ਨੇ ਜੋ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਔਰ ਜਿਵੇਂ ਤੁਹਾਨੂੰ ਪਤਾ ਕਿ ਕੁਝ ਦਿਨ ਪਹਿਲਾਂ ਜਦੋਂ ਹਨੇਰੀ ਝੱਖੜ ਆਇਆ, ਬਾਰਿਸ਼ ਹੋਈ ਬਹੁਤ ਤੇਜ਼, ਤਾਂ ਉਸ ਦੇ ਵਿੱਚ ਜਿਹੜਾ ਇਹ ਤੰਬੂ ਲਗਾਇਆ ਗਿਆ ਸੀਗਾ ਪਹਿਲਾਂ ਇਹਨਾਂ ਦੇ ਵੱਲੋਂ, ਤਾਂ ਉਹ ਖਰਾਬ ਹੋ ਗਿਆ, ਬਿਲਕੁਲ ਤਹਿਸ ਨਹਿਸ ਹੋ ਗਿਆ ਕਹਿ ਲਓ। ਅੰਦਰਲੇ ਪਾਸੇ ਚਿੱਕੜ ਬਹੁਤ ਹੋ ਗਿਆ ਸੀ, ਜਿਸ ਦੇ ਕਾਰਨ ਪਰੇਸ਼ਾਨੀ ਬਹੁਤ ਸੀ। ਲੇਕਿਨ ਤੁਸੀਂ ਦੇਖਿਆ ਕਿ ਸ਼ੰਭੂ ਕਲਾਂ ਪਿੰਡ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ, ਕਿਸਾਨਾਂ ਦੇ ਵੱਲੋਂ ਇਹ ਹੱਟ ਤਿਆਰ ਕੀਤੀ ਗਈ ਤੇ ਇਹਨਾਂ ਦੀ ਮਦਦ ਕੀਤੀ ਗਈ ਹੈ ਔਰ ਮਦਦ ਕਰਨ ਦੇ ਲਈ ਉਹਨਾਂ ਨੂੰ ਇਹ ਹੱਟ ਤਿਆਰ ਕਰਕੇ ਦੇਣੀ ਪਈ, ਕਿਉਂਕਿ ਕਿਸਾਨ ਨੇ ਜਿਹੜੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ ਔਰ ਸਹਾਇਤਾ ਦੇ ਲਈ ਜਿਹੜੀਆਂ ਕੁਝ ਕੁ ਜਥੇਬੰਦੀਆਂ ਕਹਿ ਲਓ, NGOs ਕਹਿ ਲਓ, ਜਿਹੜੀਆਂ ਲਗਾਤਾਰ ਇੱਥੇ ਆਪਣਾ ਸੇਵਾ ਨਿਭਾ ਰਹੀਆਂ ਨੇ ਔਰ ਇਹਨਾਂ ਦੇ ਵੱਲੋਂ ਵੀ ਇਸੇ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਤੇ ਇਹ ਉਹ ਥਾਰ ਹੈ ਜਿਸ ਥਾਰ ਦੇ ਵਿੱਚ ਬਾਈ ਜੀ ਅਤੇ ਭੈਣ ਜੀ ਜਿਹੜੇ ਨੇ ਇੱਕ ਦਿਨ ਦੇ ਲਈ ਆਪਣਾ ਦਵਾਈਆਂ ਲੈ ਕੇ ਪਹੁੰਚੇ ਸੀਗੇ, ਲੇਕਿਨ ਹੁਣ ਇੱਥੇ ਪੱਕੇ ਡੇਰੇ ਇਹਨਾਂ ਦੇ ਵੱਲੋਂ ਲਾਏ ਗਏ ਨੇ। ਜਿਹੜੀ ਕਿਸਾਨ ਨੇ ਇਸ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ, ਇਹਨਾਂ ਦਾ ਕਹਿਣਾ ਕਿ ਜਿੰਨਾ ਚਿਰ ਕਿਸਾਨ ਇੱਥੇ ਬੈਠੇ ਹੋਏ ਨੇ, ਸੇਵਾ ਨਿਭਾ ਰਹੇ ਨੇ, ਤਾਂ ਇਹ ਵੀ ਉਹਨਾਂ ਦੀ ਸੇਵਾ ਜਿਹੜੀ ਮੈਡੀਕਲ ਐਮਰਜੈਂਸੀ ਕੋਈ ਪੈ ਜਾਂਦੀ ਹੈ ਤਾਂ ਉਸ ਤਰੀਕੇ ਨਾਲ ਨਿਭਾਉਂਦੇ ਰਹਿਣਗੇ। ਸੋ ਵਧੇਰੀ ਅਪਡੇਟਸ ਜੋ daily post punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ।